ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਸ਼ਹਿਰ ਦੇ ਮਹੱਲਾ ਰਾਜਨਗਰ ਵਿੱਚ ਬੁੱਧਵਾਰ ਨੂੰ ਉਸ ਵਕਤ ਸਨਸਨੀ ਫੈਲ ਗਈ ਸੀ, ਜਦੋਂ ਇੱਕ ਕਿਰਾਏ ਦੇ ਮਕਾਨ 'ਚੋਂ ਬਦਬੂ ਉੱਡਣ ਲੱਗੀ ਅਤੇ ਉਸ ਮਕਾਨ ਦੇ ਇੱਕ ਕਮਰੇ ਵਿੱਚ ਔਰਤ ਦੀ ਡੈੱਡ ਬਾਡੀ ਮਿਲੀ, ਜਿਸ ਨੂੰ ਮੌਕੇ ਤੇ ਪਹੁੰਚੀ ਪੁਲਿਸ ਨੇ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਅਤੇ ਇਸ ਗੁੱਥੀ ਨੂੰ 48 ਘੰਟੇ ਤੋਂ ਪਹਿਲਾਂ ਹੀ ਸੁਲਝਾ ਲਿਆ। ਅੱਜ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਕੁਲਬੀਰ ਸਿੰਘ ਠੱਕਰ ਸੰਧੂ ਅਤੇ ਨੰਗਲ ਥਾਣਾ ਇੰਸਪੈਕਟਰ ਰਾਹੁਲ ਸ਼ਰਮਾ ਨੇ ਦੱਸਿਆ ਕਿ ਔਰਤ ਦਾ ਕਤਲ ਕਰ ਉਸ ਦੀ ਲਾਸ਼ ਨੂੰ ਕਮਰੇ ਵਿੱਚ ਹੀ ਬੰਦ ਕਰਕੇ ਜੋ ਵਿਅਕਤੀ ਦੌੜ ਗਿਆ ਸੀ, ਉਸ ਨੂੰ ਫੜਨ ਵਿੱਚ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਨੇ ਦੱਸਿਆ ਕਿ ਫੜੇ ਗਏ ਦੋਸ਼ੀ ਦੇ ਇਸ ਮਹਿਲਾ ਨਾਲ ਸਬੰਧ ਸਨ ਅਤੇ ਇਸ ਮਹਿਲਾ ਦੇ ਦੋ ਬੱਚੇ ਹਨ ਅਤੇ ਇਸ ਦਾ ਪਤੀ ਬਿਹਾਰ ਵਿੱਚ ਰਹਿੰਦਾ ਹੈ। ਉਹਨਾਂ ਦੱਸਿਆ ਕਿ ਕਤਲ ਕਰਨ ਤੋਂ ਬਾਅਦ ਇਹ ਵਿਅਕਤੀ himachal pardesh ਦੇ ਮੰਡੀ ਵਿਖੇ ਦੌੜ ਗਿਆ ਅਤੇ ਬਰੀਕੀ ਨਾਲ ਜਾਂਚ ਕਰਨ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਤਹਿ ਤੱਕ ਪਹੁੰਚੀ, ਜਿਸ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰ 4 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਸਰ, ਜਿਹੜਾ ਆਪਣਾ ਪਰਸੋਂ ਹੀ ਕੇਸ ਹੋਇਆ ਸੀਗਾ, ਡੈੱਡ ਬੋਡੀ ਮਿਲੀ ਸੀਗੀ ਇੱਕ ਸੀਆ ਰਾਣੀ ਔਰਤ ਦੀ ਰਾਜਨਗਰ ਏਰੀਏ ਦੇ ਵਿੱਚੋਂ। ਉਹ ਪਰਸੋਂ ਦੇ ਹੀ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਤੇ ਐਸਪੀਡੀ ਸਾਹਿਬ ਮੈਮ ਰੁਪਿੰਦਰ ਸਰਾਂ ਜੀ ਦੀਆਂ ਹਦਾਇਤਾਂ ਤੇ ਐਸਐਚਓ ਸਾਹਿਬ ਸਾਰੇ ਨੰਗਲ ਦੀ ਨਿਆਂ ਨੰਗਲ ਸਾਰੀ ਪੁਲਿਸ ਉੱਦਣ ਦੀ ਲੱਗੀ ਹੈ। ਤੇ ਉਹ ਇਹਦੇ ਵਿੱਚ ਆਪਾਂ ਉਹਨਾਂ ਦੇ ਬ੍ਰਦਰ ਦੇ ਆਪਣਾ ਸੰਤੋਸ਼ ਕੁਮਾਰ ਸੁੰਦਰ ਉਹਨਾਂ ਦੇ ਬ੍ਰਦਰ ਦੇ ਬਿਆਨ ਤੇ FIR ਦਰਜ ਕਰਤੀ ਸੀ। ਔਰਤ ਦੇ ਦੋ ਬੱਚੇ ਨੇ, ਆਪਣੇ ਪਤੀ ਉਹਨਾਂ ਦਾ ਪੂਰਨ ਸਿੰਘ ਆ, ਉਹ ਬਿਹਾਰ 'ਚ ਆ, ਵਾਖੀ ਰਹਿੰਦੇ ਨੇ। ਤੇ ਇੱਥੇ ਉਹ ਜਿਹੜਾ ਵਿਅਕਤੀ ਆ, ਉਹ ਗੱਲ ਇਹ ਸਾਹਮਣੇ ਆਈ ਆ, ਉਹਨੂੰ ਆਪਾਂ ਰਾਤ ਅਰੈਸਟ ਕਰ ਲਿਆ। ਉਹ ਦੋਨੋਂ ਫੋਨ ਬੰਦ ਕਰਕੇ ਹਿਮਾਚਲ ਦੇ ਏਰੀਏ 'ਚ ਮੰਡੀ ਸਾਈਡ ਭੱਜ ਗਿਆ ਸੀ ਤੇ ਉਹਦੀਆਂ ਲੋਕੇਸ਼ਨਾਂ ਲਾ ਕੇ ਆਪਾਂ ਟੈਕਨੀਕਲ ਸੈੱਲ ਦੀ ਪੂਰੀ ਮਦਦ ਦੇ ਨਾਲ ਉਹਨੂੰ ਰਾਤ ਕਾਬੂ ਕਰ ਲਿਆ ਸੀਗਾ। ਐਸਐਚਓ ਸਾਹਿਬ ਆਪ ਆਪਣੀ ਟੀਮ ਦੇ ਨਾਲ ਪੂਰਾ ਉਹ ਗਏ ਸੀ ਅਗਵਾਈ ਕਰਦੇ ਹੋਏ ਤੇ ਉਹਨਾਂ ਨੂੰ ਆਪਾਂ ਅਰੈਸਟ ਕਰ ਲਿਆ, ਅੱਜ ਪੇਸ਼ ਕੀਤਾ, 4 ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ। ਮੁੱਢਲੀ ਪੁੱਛਗਿੱਛ 'ਚ ਇਹ ਸਾਹਮਣੇ ਆਇਆ ਵੀ ਉਹਦੀ ਔਰਤ ਦੇ ਨਾਲ ਵਾਕਫੀ ਸੀ, ਦੋਸਤੀ ਸੀ ਔਰ ਇਹਨੂੰ ਹੁਣ ਉਹ ਜਾਂ ਵਿਆਹ ਦਾ ਪ੍ਰੈਸ਼ਰ ਪਾਉਂਦੀ ਸੀ ਤੇ ਜਾਂ ਇਹਨੇ ਕਿਹਾ ਵਾ ਵੀ ਇਹਨੂੰ ਕਿਤੇ ਹੋਰ ਸ਼ੱਕ ਸੀ ਵੀ ਇਹਦੀ ਕਿਸੇ ਹੋਰ ਵਿਅਕਤੀ ਦੇ ਨਾਲ ਜਾਣ ਪਛਾਣ ਆ, ਜਿੱਥੋਂ ਇਹਨਾਂ ਦੀ ਤਕਰਾਰਬਾਜ਼ੀ ਹੋਈ ਹੈ। ਤੇ ਇਹ ਫਿਰ ਉਹਨੂੰ ਉੱਥੇ ਜਦੋਂ ਇਹਨਾਂ ਦੀ ਰਾਤ ਨੂੰ ਥੋੜ੍ਹੀ ਬਹੁਤੀ ਗੱਲਬਾਤ ਹੋਈ ਹੈ ਤੇ ਚੁੰਨੀ ਜਿਹੜੀ ਆ ਉਹਦੀ ਚੁੰਨੀ ਦੇ ਨਾਲ ਹੀ ਗਲਾ ਨੂੰ ਘੁੱਟ ਕੇ ਦਬਾ ਕੇ ਤੇ ਕੁੰਡੀ ਲਾ ਕੇ ਲੋਕ ਲਾ ਕੇ ਤੇ ਅਗਿਆਤ ਹੋ ਗਿਆ।
ਇਹ ਸਰ ਕਿਹੜੀ ਡੇਟ ਦੀ ਵਾਰਦਾਤ ਹੈ ਜੀ?
ਇਹ ਡੇਟ ਜਿਹੜੀ ਹੈਗੀ ਹੈ ਜੀ 8 ਤੇ 9, 9 10 ਦੀ ਦਰਮਿਆਨੀ ਰਾਤ।
9 ਤਰੀਕ,
ਸਰ, ਪੁੱਛਗਿੱਛ ਦੌਰਾਨ ਇਹਨੇ ਕੀ ਦੱਸਿਆ ਜੀ ਵੀ ਕਿੰਨੇ ਦਿਨ ਪਹਿਲਾਂ ਇਹ ਵਾਰਦਾਤ ਕਰਕੇ ਨਿਕਲ ਗਿਆ?
9 ਤਰੀਕ
9 ਨੂੰ ਜੀ।
9 ਨੂੰ ਹੀ ਵਾਰਦਾਤ ਕੀਤੀ।
ਹਾਂਜੀ, ਇਹਦੀ ਵਾਕਫੀ ਇਹਦੇ ਨਾਲ ਪੁਰਾਣੀ ਸੀ, ਪਰੰਤੂ ਇਹ 9 ਰਾਤ ਨੂੰ ਕਰਕੇ ਤੇ ਉਦੋਂ ਹੀ ਚਲ ਗਿਆ।
ਸਵੇਰੇ ਹੀ।
ਸਰ, ਫਿਰ ਕੜੀਆਂ ਕਿੱਦਾਂ ਜੁੜੀਆਂ ਜੀ? ਇਹਦੇ ਕਿੱਦਾਂ ਕਿੱਥੋਂ ਪਤਾ ਲੱਗਾ ਜੀ?
ਕੜੀਆਂ ਜੁੜੀਆਂ ਜੀ, ਆਪਾਂ ਮਕਾਨ ਮਾਲਕ ਤੋਂ ਪੁੱਛਗਿੱਛ ਕੀਤੀ ਤੇ ਜਦੋਂ ਪਤਾ ਲੱਗਾ ਵੀ ਆਹ ਵਿਅਕਤੀ ਇਹਨੂੰ ਲੈ ਕੇ ਆਇਆ, ਉਹਨਾਂ ਦੀ CDR ਖੰਗਾਲੀ, ਪਤਾ ਕੀਤਾ, ਫੋਨ ਇਹਦੇ ਬੰਦ ਸੀ, ਲੋਕੇਸ਼ਨਾਂ ਕਢਾਈਆਂ ਤੇ ਇਹਨੂੰ ਕਾਬੂ ਕਰ ਲਿਆ ਤੇ ਉਹਨੇ ਮੰਨ ਲਿਆ ਜੁਰਮ ਆਪਣਾ, ਕਬੂਲ ਕਰ ਲਿਆ।
ਮਹਿਲਾ ਪਹਿਲਾਂ ਵਿਆਹੀ ਹੈ ਜੀ?
ਲੇਡੀ ਦੀ ਉਮਰ ਕਿਆ ਹੈ ਸਰ?
ਮਹਿਲਾ ਪਹਿਲਾਂ ਵਿਆਹੀ ਵੀ ਹੈ ਜੀ, ਜਿਹੜੀ ਜਿਹਨਾਂ ਸੰਬੰਧ ਸੀਗੇ?
ਹਾਂਜੀ
ਜੀ ਜੀ।
ਹਾਂਜੀ ਹਾਂਜੀ, ਵਿਆਹੀ ਆ, ਦੋ ਬੱਚੇ ਨੇ ਉਹਨਾਂ ਦੇ।
ਇਹ ਉੱਥੋਂ ਭੱਜ ਕੇ ਆਈ ਜੀ ਫਿਰ ਇਹ ਤਰ੍ਹਾਂ?
ਲੇਡੀ ਦੀ ਉਮਰ ਕਿਆ ਹੈ ਸਰ?
25-30 ਸਾਲ ਹੈ ਕਰੀਬ।
ਉਹਦਾ ਘਰ ਵਾਲਾ?
30 ਸਾਲ।
ਨਹੀਂ, ਭੱਜ ਕੇ ਨਹੀਂ ਆਈ ਜੀ, ਇੱਕ ਮਹੱਲੇ 'ਚ ਹੀ ਰਹਿੰਦੇ ਨੇ ਤੇ ਜਿਵੇਂ ਉੱਥੇ ਕਿਤੇ ਲੈ ਗਿਆ ਕੋਈ ਝਾਂਸਾ ਦੇ ਕੇ, ਉਹ ਤਾਂ ਹੁਣ ਰਹੀ ਨਹੀਂ ਦੁਨੀਆ ਤੇ। ਇਹਦੇ ਮੁਤਾਬਕ ਆ ਵੀ ਇਹਦੀ ਦੋਸਤੀ ਸੀ, ਇਹਨੂੰ ਇਤਰਾਜ਼ ਸੀ
ਸਰ ਜਿਹੜਾ
ਠੀਕ ਹੈ ਜੀ।
ਤੇ ਇਹਨੇ ਉਹਦਾ ਗਲਤ।
ਇਹ ਕਿੰਨੀ ਕੁ ਉਮਰ ਦੀ ਲੜੀ?
25-30 ਸਾਲ ਦੀ।
25 ਦੀ ਸਾਲ। ਬੱਚੇ ਕਿੰਨੇ ਜੀ?
ਦੋ ਆ ਜੀ ਬੱਚੇ, ਵੱਡਾ ਲੜਕਾ ਵਾ, ਛੋਟੀ ਲੜਕੀ ਆ।
ਘਰ ਵਾਲਾ ਇਹਦਾ?
ਪਤੀ ਦਾ ਨਾਮ ਪੂਰਨ ਆ, ਉਹ ਬਿਹਾਰ ਚ ਰਹਿੰਦਾ।
ਉਹ ਆ ਗਿਆ ਜੀ ਹੁਣ ਤੱਕ?
ਨਹੀਂ, ਅਜੇ ਨਹੀਂ ਆ, ਬੁਲਾ ਰਹੇ ਆ।
ਤੇ ਸਰ, ਇਹ ਆਪ ਖੁਦ ਮੈਰਿਡ ਸੀ ਜਾਂ ਅਨਮੈਰਿਡ ਸੀ ਬੰਦਾ?
ਮੈਰਿਡ ਹੈ।
ਬੰਦਾ ਅਨਮੈਰਿਡ ਹੈ, ਬੰਦਾ ਅਨਮੈਰਿਡ ਹੈ।
ਹੈਂ, ਬੰਦਾ ਅਨਮੈਰਿਡ?
ਇਹਦਾ ਕੋਈ ਪੁਰਾਣਾ ਰਿਕਾਰਡ ਤਾਂ ਨਹੀਂ ਕ੍ਰਿਮੀਨਲ ਬੰਦੇ ਦਾ?
ਕਾਗਜ਼ਾਂ ਅਨੁਸਾਰ ਇਹ ਅਨਮੈਰਿਡ ਆ ਜੀ, ਉੱਦਾਂ ਆਪਾਂ ਕਹਿ ਨਹੀਂ ਸਕਦੇ।
ਤੇ ਸਰ, ਇਹ ਕੀ ਇੱਥੇ ਕੰਮ ਕੀ ਕਰਦਾ ਸੀ ਬੰਦਾ ਇਹ?
ਸਬਜ਼ੀ ਗਈ।
ਸਬਜੀ ਸੁਬਜੀ ਦਾ ਵਿਕਰੇਤਾ ਹੈ।
ਕਾਫੀ ਲੰਬਾ ਸਮੇਂ ਤੋਂ ਰਹਿ ਰਿਹਾ ਸੀ ਨੰਗਲ।
ਹਾਂਜੀ ਹਾਂਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਦੂਸਰਾ ਜਿਹੜਾ ਹੈਗਾ, ਹਾਂ, ਇਸ ਤੋਂ ਇਲਾਵਾ ਜੀ ਸਾਡਾ ਇੱਕ ਮੁਕੱਦਮਾ 300।
ਦੂਸਰਾ ਸਰ 118।